ਜਦੋਂ vaccine ਆਮ ਸੀ ਤਾਂ ਜਨਤਾ ਡਰ ਦੇ ਮਾਰੇ ਲਗਵਾ ਨਹੀਂ ਰਹੀ ਸੀ, ਲੇਕਿਨ ਹੁਣ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਹੁਣ ਲੋਕ vaccine ਲਗਵਾਉਣ ਦੇ ਲਈ ਸਿਫਾਰਸ਼ਾਂ ਪਾ ਰਹੇ ਨੇ ਕਿ ਉਹਨਾਂ ਨੂੰ ਪਹਿਲੀ vaccine ਲਗਵਾਓ ਅਤੇ ਹੁਣ vaccine ਦੀ ਸ਼ਾਰਟੇਜ ਚੱਲ ਰਹੀ ਹੈ। ਜੇਕਰ ਗੱਲ MOGA ਦੀ ਕਰੀਏ ਤਾਂ MOGA ਦੇ ਵਿੱਚ 3 ਦਿਨ ਬਾਅਦ vaccine ਆਈ ਹੈ ਅਤੇ MOGA ਦੇ ਸਰਕਾਰੀ ਹਸਪਤਾਲ ਵੱਲੋਂ MOGA ਵਿਖੇ 5 ਸੈਂਟਰ ਬਣਾਏ ਗਏ, ਜਿੱਥੇ ਸਵੇਰ ਤੋਂ vaccine ਲਗਵਾਉਣ ਵਾਲਿਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਅਤੇ ਲੋਕ vaccine ਲਗਵਾਉਣ ਦੇ ਲਈ ਸਿਫਾਰਸ਼ਾਂ ਕਰਦੇ ਹੋਏ ਵੀ ਦਿਖਾਈ ਦਿੱਤੇ। ਇਹ ਨਜ਼ਾਰਾ ਹੈ MOGA ਦੇ ਵੱਖ-ਵੱਖ ਕੈਂਪਾਂ ਦਾ, ਜਿੱਥੇ vaccine ਲਗਾਈ ਜਾ ਰਹੀ ਹੈ।
ਦੇਖੋ, ਲੋਕਾਂ ਦਾ ਰੁਝਾਨ ਇਸ ਕੈਂਪ ਦੇ ਵਿੱਚ ਕਾਫੀ ਕਾਫੀ ਭੀੜ ਇਕੱਠੀ ਹੋ ਕੇ ਆ ਰਹੀ ਹੈ ਟੀਕਾ ਲਗਵਾਉਣ ਦੇ ਲਈ। ਅੱਜ ਅਸੀਂ ਇੱਥੇ ਰਾਧਾ ਸੁਆਮੀ ਸਤਸੰਗ ਬਿਆਸ ਦੀਆਂ ਹਦਾਇਤਾਂ ਦੇ ਮੁਤਾਬਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਉਪਰਾਲਾ ਕੀਤਾ। ਤੀਜਾ ਕੈਂਪ ਅੱਜ ਅਸੀਂ ਇੱਥੇ ਲਗਾਇਆ ਵਾ ਔਰ ਲੇਡੀਜ਼ ਔਰ ਜੈਂਟਸ, ਵੀਰ ਭਾਈ ਸਾਰੇ 45 ਸਾਲ ਤੋਂ ਉੱਪਰ ਦੀ ਉਮਰ ਵਾਲੇ, ਉਹਨਾਂ ਦੇ ਅੱਜ ਟੀਕਾ ਲਗਾਇਆ ਜਾ ਰਿਹਾ ਵਾ।
ਅੱਜ ਜਿਹੜਾ ਪਹਿਲਾ ਕੈਂਪ ਸੀਗਾ ਸਾਡਾ ਮਾਰਚ ਦੇ ਮਹੀਨੇ ਵਿੱਚ ਲਗਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਸਾਰੇ ਕੈਂਪ ਹੈਗੇ ਆ, ਜਦੋਂ ਨੈਕਸਟ ਸੈਕਿੰਡ ਡੋਜ਼ ਦਾ ਕੰਮ ਸ਼ੁਰੂ ਹੋਇਆ, ਉਦੋਂ ਐਡਮਿਨਿਸਟ੍ਰੇਸ਼ਨ ਨੇ ਸਾਰੇ ਕੈਂਪਸ ਜਿਹੜੇ ਹੈਗੇ ਕਾਲਜਿਸ, ਸਕੂਲਾਂ ਦੇ ਵਿੱਚ ਲਗਾਉਣੇ ਸ਼ੁਰੂ ਕਰਤੇ ਸੀ ਤੇ ਅੱਜ ਤੋਂ ਇਹਨਾਂ ਨੇ ਐਨਜੀਓ ਨੂੰ ਦੁਬਾਰਾ ਕੈਂਪ ਦਾ ਹੈਗਾ ਜਿਹੜਾ ਆਯੋਜਨ ਕਰਨਾ ਦਿੱਤਾ ਹੈ। ਤਾਂ ਸਾਡਾ ਅੱਜ ਦੂਸਰਾ ਕੈਂਪ ਹੈਗਾ ਇੱਥੇ ਜਿਹੜਾ ਅਸੀਂ ਲਗਾ ਰਹੇ ਹਾਂ ਤੇ ਅੱਜ ਕੋਵਾਸ਼ੀਲਡ ਦਾ ਜਿਹੜਾ ਕੈਂਪ ਲੱਗ ਰਿਹਾ, 45 ਸਾਲ ਤੋਂ ਉੱਪਰ ਦੇ ਲੋਕਾਂ ਨੂੰ ਲੱਗ ਰਹੀ ਹੈ, ਫਸਟ ਡੋਜ਼ ਲੱਗ ਰਹੀ ਹੈ ਇੱਥੇ ਗੋਪਾਲ ਗਊਸ਼ਾਲਾ ਦੇ ਵਿੱਚ। ਤੇ ਕਰੀਬਨ ਸਾਨੂੰ ਉਮੀਦ ਹੈ ਵੀ 200 ਦੇ ਕਰੀਬ ਜਿਹੜੇ ਲੋਕ ਹੈਗੇ ਇੱਥੇ ਆਰਾਮ ਦੇ ਨਾਲ ਰਜਿਸਟਰ ਹੋ ਚੁੱਕੇ ਆ ਤੇ ਕੋਸ਼ਿਸ਼ ਕਰਾਂਗੇ ਵੀ ਉਸ ਤੋਂ ਵੀ ਜ਼ਿਆਦਾ ਲੋਕਾਂ ਨੂੰ ਜਿਹੜਾ ਹੈਗਾ vaccine ਲਗਵਾਈ ਜਾਵੇ।
ਇਹ 3 ਦਿਨਾਂ ਬਾਅਦ ਪਹੁੰਚੀ ਹੈ। ਲੋਕਾਂ 'ਚ ਉਤਸ਼ਾਹ ਵੀ ਬਹੁਤ ਹੈ। ਇਸੇ ਉਤਸ਼ਾਹ ਨੂੰ ਦੇਖਦੇ ਹੋਏ ਅਸੀਂ ਅੱਜ ਮੋਗੇ ਦੇ ਵਿੱਚ 5 ਸੈਂਟਰ ਬਣਾਏ ਹੈ, ਜਿਹੜਾ ਕਿ ਇਸ ਵੇਲੇ ਆਪਾਂ ਗੋਪਾਲ ਗਊਸ਼ਾਲਾ 'ਚ ਖੜ੍ਹੇ ਹਾਂ। ਇਸ ਤੋਂ ਬਿਨਾਂ ਆਪਾਂ ਰਾਧਾ ਸੁਆਮੀ ਸਤਸੰਗ ਡੇਰਾ ਕੋਟਕਪੂਰਾ ਬਾਈਪਾਸ ਉੱਥੇ ਰੱਖਿਆ ਹੈ, ਇੱਕ ਕਲਗੀਧਰ ਗੁਰਦੁਆਰਾ ਅੰਮ੍ਰਿਤਸਰ ਰੋਡ 3, ਇੱਕ ਮੇਨ ਬਾਜ਼ਾਰ ਦੇ ਵਿੱਚ Government Girls Senior Secondary School 4 ਔਰ ਇੱਕ ਬੱਗਿਆਣਾ ਬਸਤੀ 'ਚ ਸਾਡਾ ਜਿਹੜਾ ਅਰਬਨ ਸੈਂਟਰ ਹੈ ਉਹ ਬਣਾਏ ਹੈਗੇ ਆ, ਤਾਂ ਕਿ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ ਔਰ vaccine ਜਿਹੜੀ ਹੈਗੀ ਹੈ ਜਲਦੀ ਤੋਂ ਜਲਦੀ ਲੱਗ ਸਕੇ। ਪਰ ਜਿੱਥੋਂ ਤੱਕ ਡੋਜ਼ ਦਾ ਸਵਾਲ ਹੈ, ਇਹ ਵੀ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਜਿੰਨੀ ਆਪਾਂ ਨੂੰ ਰਿਕੁਆਇਰਡ ਹੈ, ਜਿੰਨੀ ਆਪਣੀ ਲੱਗ ਸਕਦੀ ਹੈਗੀ ਹੈ, ਉਸ ਹਿਸਾਬ ਨਾਲ ਹਲੇ ਵੀ ਆਪਣੇ ਕੋਲੇ ਨਹੀਂ ਪਹੁੰਚ ਰਹੀ ਔਰ ਜਿਸ ਕਰਕੇ ਆਪਣੀ ਰਫਤਾਰ ਥੋੜ੍ਹੀ ਜਿਹੀ ਇਹ ਉਸ ਕਰਕੇ ਸਲੋ ਹੈ।
ਬਿਲਕੁਲ, ਅੱਜ ਇੱਥੇ ਗੋਪਾਲ ਗਊਸ਼ਾਲਾ ਦੇ ਵਿੱਚ ਕੈਂਪ ਲੱਗਿਆ ਔਰ ਮੈਨੂੰ ਕਾਫੀ ਦੇਰ ਤੋਂ ਲੋਕ ਜਿਹੜੇ ਹੈਗੇ ਕੰਟੈਕਟ ਕਰ ਰਹੇ ਸੀ ਕਿ ਮੈਮ, 2-3 ਦਿਨ ਤੋਂ ਜਿਹੜਾ ਕੈਂਪ ਕਿਉਂ ਨਹੀਂ ਲੱਗ ਰਿਹਾ, ਕਿਉਂਕਿ vaccine ਦੀ ਘਾਟ ਸੀਗੀ। ਅੱਜ ਜਦ ਪ੍ਰਸ਼ਾਸਨ ਨੇ vaccine ਅਵੇਲੇਬਲ ਕਰਾਈ ਹੈ ਤੇ ਅੱਜ ਇੱਥੇ ਗੋਪਾਲ ਗਊਸ਼ਾਲਾ ਦੇ ਵਿੱਚ ਅਸੀਂ ਆਏ ਹਾਂ ਔਰ ਲੋਕ vaccine ਜਿਹੜੇ ਹੈਗੇ ਹੁਣ ਬੜੇ ਪੋਜ਼ਿਟਿਵ ਹੈ vaccine ਲਗਵਾਉਣ ਲਈ। ਕਾਫੀ ਲੋਕ ਆਏ ਇੱਥੇ ਲਗਵਾਉਣ ਲਈ ਔਰ 45 ਪਲੱਸ ਵਾਲੇ ਹੀ ਲੱਗ ਰਹੀ ਹੈ।
देखो, हमारी जो शहर की मुख्य संस्था गोपाल गौशाला गांधी रोड पे शहर की बड़ी प्रमुख संस्था है और जो भी शहर में कोई भी सामाजिक लेवल के कार्य होते हैं, जिनमें सबके पूरे समाज का हित छुपा रहता है, सबके पूरे समाज का हित होता है, ऐसे कार्य समय समय पर हमारी गौशाला द्वारा किए जाते रहते हैं। चाहे कोई vaccination का कैंप लगाना हो, आज दूसरी बार कैंप लगा है। करीब महीना डेढ़ महीने पहले भी जो है ना ये कैंप लगा था, जिसमें लोगों ने बढ़ चढ़ करके भाग लिया और हमारे जो गौशाला के जो सदस्य हैं, जो मेंबर हैं सोसाइटी के, वो भी इसमें बढ़ चढ़ करके जो है ना सामाजिक संस्थाओं में भाग लेते रहते हैं।
MOGA ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ news.